ਇੱਕ ਰਾਜੇ ਦੇ ਰਾਜ ਦਰਬਾਰ ਵਿੱਚੋਂ ਇੱਕ ਚੂਹਾ ਹੀਰਾ ਖਾ ਕੇ ਭੱਜ ਗਿਆ। ਰਾਜੇ ਨੂੰ ਬੜਾ ਗੁੱਸਾ ਚੜ੍ਹਿਆ। ਰਾਜੇ ਨੇ ਆਪਣੇ ਸਿਪਾਹੀਆਂ ਨੂੰ ਕਿਹਾ, "ਫਟਾਫਟ ਜਾਓ, ਇਸ ਚੂਹੇ ਨੂੰ ਫੜੋ।" ਸਿਪਾਹੀਆਂ ਨੇ ਹੁਣ ਚੂਹੇ ਦਾ ਪਿੱਛਾ ਕੀਤਾ ਤੇ ਜਿੱਥੇ ਜਾ ਕੇ ਚੂਹਾ ਰੁਕਿਆ, ਉੱਥੇ ਕਾਫੀ ਸਾਰੇ ਚੂਹਿਆਂ ਦਾ ਝੁੰਡ ਸੀ। ਤੇ ਸਿਪਾਹੀ ਨੇ ਬੜੀ ਚਲਾਕੀ ਨਾਲ ਜਿਹੜਾ ਵੱਖਰਾ ਇੱਕ ਚੂਹਾ ਬੈਠਿਆ ਸੀ, ਉਹਨੂੰ ਫੜ ਲਿਆ ਤੇ ਫੜ ਕੇ ਵਾਪਸ ਲਿਆਇਆ, ਕਿਉਂਕਿ ਬਾਕੀ ਸਾਰੇ ਚੂਹੇ ਝੁੰਡ ਬਣਾ ਕੇ ਬੈਠੇ ਸੀ ਤੇ ਜਿਸ ਚੂਹੇ ਨੇ ਹੀਰਾ ਖਾਇਆ ਸੀ, ਉਹ ਚੂਹਾ ਇਕੱਲਾ ਜਾ ਕੇ ਇੱਕ ਕੋਨੇ 'ਚ ਬਹਿ ਗਿਆ। ਸਿਪਾਹੀ ਉਸ ਚੂਹੇ ਨੂੰ ਫੜ ਕੇ ਰਾਜ ਦਰਬਾਰ 'ਚ ਲਿਆਏ। ਰਾਜਾ ਕਹਿੰਦਾ, "ਪਹਿਲਾਂ ਮੈਨੂੰ ਐਂ ਦੱਸੋ, ਇੰਨੇ ਸਾਰੇ ਚੂਹਿਆਂ ਦੇ ਵਿੱਚ ਤੁਹਾਨੂੰ ਚੂਹੇ ਦਾ ਪਤਾ ਕਿਵੇਂ ਲੱਗਿਆ ਵੀ ਇਸ ਚੂਹੇ ਨੇ ਹੀਰਾ ਖਾਇਆ?" ਸਿਪਾਹੀ ਕਹਿੰਦਾ, "ਮਹਾਰਾਜ, ਦੇਖੋ, ਇਹ ਚੂਹੇ ਨੇ ਹੀਰਾ ਖਾਇਆ, ਮੈਨੂੰ ਐਵੇਂ ਪਤਾ ਲੱਗਿਆ ਕਿਉਂਕਿ ਇਹ ਇਕੱਲਾ ਬੈਠਾ ਸੀ ਇੱਕ ਪਾਸੇ।" ਤੇ ਰਾਜਾ ਕਹਿੰਦਾ, "ਫਿਰ ਇਸ ਨਾਲ ਹੀਰੇ ਦਾ ਕੀ ਲੈਣ ਦੇਣਾ? ਚੂਹਾ ਤਾਂ ਵੈਸੇ ਵੀ ਇਕੱਲਾ ਬੈਠ ਸਕਦਾ।" ਸਿਪਾਹੀ ਕਹਿੰਦਾ, "ਨਹੀਂ ਜੀ, ਜਦੋਂ ਬੰਦੇ ਕੋਲ ਚਾਰ ਪੈਸੇ ਆ ਜਾਂਦੇ ਨੇ ਤਾਂ ਫਿਰ ਉਹ ਬੰਦਾ ਆਪਣੇ ਨਾਲ ਦੇ ਬੰਦਿਆਂ ਤੋਂ ਦੂਰ ਬਹਿਣ ਲੱਗ ਜਾਂਦਾ ਹੈ, ਸਿੱਧੇ ਮੂੰਹ ਗੱਲ ਨਹੀਂ ਕਰਦਾ ਕਿਸੇ ਨਾਲ। ਜਦੋਂ ਬੰਦੇ ਕੋਲ ਚਾਰ ਪੈਸੇ ਜੇਬ 'ਚ ਆ ਗਏ ਤਾਂ ਉਹ ਕਹਿੰਦਾ, ਮੈਨੂੰ ਇਹਨਾਂ ਦੀ ਕੀ ਲੋੜ ਹੈ? ਉਹ ਆਪਣੇ 'ਚ ਮਸਤ ਰਹਿਣ ਲੱਗ ਜਾਂਦਾ ਹੈ ਤੇ ਉਹ ਦੂਸਰਿਆਂ ਦੀ ਅਹਿਮੀਅਤ ਭੁੱਲ ਜਾਂਦਾ ਹੈ। ਉਹ ਆਪਣੇ ਨਾਲ ਦੇ ਬੰਦਿਆਂ ਨਾਲ ਬੈਠ ਕੇ ਹੱਸਣਾ, ਖੇਡਣਾ, ਮਿਲਵਰਤਨ ਸਾਰਾ ਕੁਝ ਛੱਡ ਦਿੰਦਾ ਤੇ ਸਿਰਫ ਆਪਣੇ ਤੱਕ ਸੀਮਿਤ ਹੁੰਦਾ। ਉਹ ਸਿੱਧੇ ਮੂੰਹ ਕਿਸੇ ਨਾਲ ਗੱਲ ਨਹੀਂ ਕਰਦਾ ਤੇ ਬਾਕੀਆਂ ਤੋਂ ਆਪਣੇ ਆਪ ਨੂੰ ਉੱਚਾ ਸਮਝਣ ਲੱਗ ਜਾਂਦਾ। ਇਸ ਕਰਕੇ ਉਹਨਾਂ ਦੇ ਵਿੱਚ ਬੈਠਣਾ ਵੀ ਆਪਣੇ ਆਪ ਨੂੰ ਛੋਟਾ ਸਮਝਦਾ। ਇਸ ਕਰਕੇ ਉਹ ਚੂਹਾ ਹੈ ਜਿਹੜਾ, ਉਹ ਸਭ ਤੋਂ ਵੱਖਰਾ ਬੈਠਿਆ ਸੀ ਕਿ ਹੁਣ ਤਾਂ ਮੈਂ ਹੀਰਾ ਖਾ ਲਿਆ, ਹੈ ਨਾ, ਕਿ ਮੈਂ ਤਾਂ ਹੁਣ ਬਹੁਤ ਕੀਮਤੀ ਆ, ਮੇਰੇ ਅੰਦਰ ਹੀਰਾ ਚਲਾ ਗਿਆ, ਮੈਨੂੰ ਇਹਨਾਂ ਚੂਹਿਆਂ ਦੀ ਲੋੜ ਨਹੀਂ। ਸੋ ਇਸ ਕਰਕੇ ਮੈਨੂੰ ਪਤਾ ਲੱਗ ਗਿਆ ਕਿ ਆਹ ਚੂਹੇ ਨੇ ਹੀਰਾ ਖਾਇਆ।" ਸੋ ਦੋਸਤੋ, ਇਹ ਗੱਲ ਹੈਗੀ ਆ ਜਸਟ ਇੱਕ ਐਗਜ਼ਾਮਪਲ, ਇੱਕ ਸਮਝਾਉਣ ਲਈ, ਠੀਕ ਹੈ। ਇਸੇ ਤਰ੍ਹਾਂ ਸਾਡੀ ਬੰਦਿਆਂ ਦੀ ਗੱਲ ਆ। ਹੁਣ ਜੇ ਇਹ ਅਸੀਂ ਇਨਸਾਨਾਂ ਤੇ ਗੱਲ ਲਾਈਏ, ਜਿਹੜੇ ਇਨਸਾਨ ਕੋਲ ਚਾਰ ਪੈਸੇ ਜੇਬ 'ਚ ਆ ਜਾਂਦੇ ਨੇ, ਮੋਟੀ ਜਿਹੀ ਗੱਲ ਦੱਸ ਦਿੰਨੀ ਆ। ਮੰਨ ਲਓ ਰੱਬ ਨੇ, ਹਨਾ, ਦਿਨ ਫੇਰ ਤੇ, ਜਿਹਦੇ ਕੋਲ ਕਦੇ ਕੁਛ ਨਹੀਂ ਹੁੰਦਾ, ਜਦੋਂ ਰੱਬ ਦਿਨ ਫੇਰ ਦਿੰਦਾ, ਕਈ ਤਾਂ ਉਸ ਚੀਜ਼ ਨੂੰ ਸਾਂਭ ਜਾਂਦੇ ਨੇ, ਪਰ ਕਈ ਜਿਹੜੇ ਹੁੰਦੇ ਨੇ, ਉਹ ਇਸ ਚੂਹੇ ਵਰਗੇ ਹੁੰਦੇ ਨੇ। ਜਦੋਂ ਚਾਰ ਪੈਸੇ ਜੇਬ 'ਚ ਆਏ ਨਹੀਂ ਤੇ ਬੰਦੇ ਦਾ ਰੁਖ ਨਹੀਂ ਬਦਲਿਆ, ਬਸ ਉਦੋਂ ਹੀ ਆਪਣਾ ਆਪ ਚੇਂਜ ਕਰ ਲੈਂਦੇ ਨੇ, ਸਾਡੇ ਤੋਂ ਪਰੇ ਪਰੇ ਹੋਣ ਲੱਗ ਜਾਂਦੇ ਨੇ, ਸਿੱਧੇ ਮੂੰਹ ਗੱਲ ਨਹੀਂ ਕਰਦੇ। ਜੇ ਅਸੀਂ ਬੁਲਾਉਂਦੇ ਵੀ ਹਾਂ, ਚਾਰ ਵਾਰੀ ਬੁਲਾਉਂਦੇ ਹਾਂ ਤਾਂ ਇੱਕ ਵਾਰੀ ਬੋਲਦੇ ਨੇ, ਜਿਵੇਂ ਕਿ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਣ ਲੱਗ ਜਾਂਦੇ ਆ। ਉਹਨਾਂ ਨੂੰ ਕਿਤੇ ਨਾ ਕਿਤੇ ਇਹ ਹੰਕਾਰ ਹੋ ਜਾਂਦਾ ਕਿ ਹੁਣ ਇਹਨਾਂ ਬੰਦਿਆਂ ਨਾਲ ਮੈਨੂੰ ਕੀ ਮਤਲਬ ਰਹਿ ਗਿਆ, ਮੇਰੇ ਕੋਲ ਚਾਰ ਪੈਸੇ ਹੈਗੇ ਨੇ, ਮੇਰੇ ਕੋਲ ਗੱਡੀ ਹੈਗੀ ਆ, ਮੇਰੇ ਕੋਲ ਆਹ ਹੈਗਾ, ਉਹ ਹੈਗਾ। ਕਿਸੇ ਨੂੰ ਕੁਰਸੀ ਦਾ ਹੰਕਾਰ ਮਾਰ ਜਾਂਦਾ, ਕਿਸੇ ਨੂੰ ਪੈਸੇ ਦਾ ਹੰਕਾਰ ਮਾਰ ਜਾਂਦਾ। ਤੇ ਜਦੋਂ ਉਹਨਾਂ ਕੋਲ ਚਾਰ ਪੈਸੇ ਆ ਜਾਂਦੇ ਨੇ ਤਾਂ ਫਿਰ ਉਹਨਾਂ ਦੀ ਉੱਠਣੀ ਬੈਠਣੀ ਵੀ ਆਪਣੇ ਤੋਂ ਅੱਪ ਬੰਦਿਆਂ ਨਾਲ ਹੋ ਜਾਂਦੀ ਆ, ਜਿਹੜੇ ਬੰਦਿਆਂ ਕੋਲ ਚਾਰ ਪੈਸੇ ਹੁੰਦੇ ਨੇ ਜਾਂ ਫਿਰ ਕਿਸੇ ਚੀਜ਼ ਦਾ ਰੁਤਬਾ ਹੁੰਦਾ, ਕੋਈ ਕੁਰਸੀ ਤੇ ਬੈਠਾ ਹੁੰਦਾ।
ਜਿਸ ਬੰਦੇ ਕੋਲ ਹੁਣ ਚਾਰ ਪੈਸੇ ਆ ਜਾਂਦੇ ਨੇ, ਉਹ ਨਾ ਤਾਂ ਛੋਟੇ ਬੰਦਿਆਂ ਨਾਲ ਬਹਿਣਾ ਪਸੰਦ ਕਰਦਾ, ਨਾ ਖਾਣਾ ਪਸੰਦ ਕਰਦਾ, ਨਾ ਗੱਲਬਾਤ, ਨਾ ਮਿਲਵਰਤਨ, ਉਹ ਪਰੇ ਪਰੇ ਹੋਣ ਲੱਗ ਜਾਂਦਾ। ਇਹ ਇਨਸਾਨ ਦੀ ਫਿਤਰਤ ਆ। ਜਦੋਂ ਚਾਰ ਪੈਸੇ ਆਏ, ਨਜ਼ਰਾਂ ਫੇਰ ਲਈਆਂ ਤੇ ਆਪਣੀ ਉੱਠਣੀ ਬੈਠਣੀ ਵੀ ਆਪਣੇ ਤੋਂ ਅਪ ਸਟੇਟਸ ਦੇ ਬੰਦਿਆਂ ਨਾਲ ਸ਼ੁਰੂ ਕਰ ਦਿੰਦਾ, ਆਪਣਾ ਸਟੈਂਡਰਡ ਸਮਝਣ ਲੱਗ ਜਾਂਦਾ। ਇਹੋ ਜਿਹੇ ਤੁਹਾਡੇ ਵੀ ਆਸ-ਪਾਸ ਦੇ ਵਿੱਚ ਕਾਫੀ ਲੋਕ ਹੋਣੇ ਆ। ਇਹ ਕਮੈਂਟਾਂ ਰਾਹੀਂ ਵੀ ਜ਼ਰੂਰ ਦੱਸਿਓ। ਤੁਹਾਡੀਆਂ ਰਿਸ਼ਤੇਦਾਰੀਆਂ 'ਚ ਵੀ ਹੋਣੇ ਆ ਕਾਫੀ, ਜਿਨ੍ਹਾਂ ਕੋਲ ਪਹਿਲਾਂ ਕਦੇ ਕੁਝ ਹੁੰਦਾ ਨਹੀਂ ਤੇ ਤੁਹਾਨੂੰ ਜੀ ਜੀ ਕਰਦੇ ਨੇ, ਹੱਸ ਕੇ ਬੋਲਦੇ ਨੇ, ਗੱਲਬਾਤ ਕਰਦੇ ਨੇ, ਆਓ ਜੀ, ਹੋਰ ਕਿੱਦਾਂ ਜੀ, ਕਿਵੇਂ ਆ, ਫਲਾਣਾ ਢਮਕਾਣਾ, ਹਨਾ, ਸੌ ਗੱਲਾਂ। ਤੇ ਉਹੀ ਬੰਦੇ ਜਦੋਂ ਚਾਰ ਕੁ ਪੈਸੇ ਆ ਗਏ ਤੇ ਤੁਹਾਡੇ ਨਾਲ ਸਿੱਧੇ ਮੂੰਹ ਗੱਲ ਕਰਨੀ ਛੱਡ ਦਿੰਦੇ ਨੇ। ਇਹ ਤੁਹਾਡੀਆਂ ਰਿਸ਼ਤੇਦਾਰੀਆਂ 'ਚ ਤੁਹਾਡੇ ਰਿਸ਼ਤੇਦਾਰ ਵੀ ਹੋਣੇ ਆ, ਤੁਹਾਡੇ ਆਲੇ ਦੁਆਲੇ ਵੀ ਹੋਣੇ ਆ, ਤੁਹਾਡੇ ਸੱਜਣ ਮਿੱਤਰਾਂ 'ਚੋਂ ਵੀ ਹੋਣੇ ਆ, ਤੇ ਤੁਹਾਡੇ ਤੋਂ ਰੁੱਖ ਬਦਲ ਜਾਂਦੇ ਨੇ। ਸੋ ਇਹੋ ਜਿਹੇ ਬੰਦਿਆਂ ਨਾਲ ਤੁਸੀਂ ਵੀ ਥੋੜ੍ਹਾ ਜਿਹਾ ਸੋਚ ਸਮਝ ਕੇ ਮਿਲਿਆ ਕਰੋ, ਕਿਉਂਕਿ ਇਹ ਉਹ ਬੰਦੇ ਨੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਨਾ ਗਿਰਗਟ ਦੀ ਤਰ੍ਹਾਂ ਰੰਗ ਬਦਲਣਾ, ਇਹ ਰੰਗ ਬਦਲਣ ਵਾਲੇ ਇਨਸਾਨ ਹੁੰਦੇ ਨੇ। ਸੋ ਜਦੋਂ ਸਾਹਮਣੇ ਵਾਲਾ ਇਨਸਾਨ ਰੰਗ ਬਦਲਦਾ ਤਾਂ ਮੈਨੂੰ ਨਹੀਂ ਲੱਗਦਾ, ਹਨਾ, ਆਪਾਂ ਨੂੰ ਵੀ ਉਹਦੇ ਨਾਲ ਥੋੜ੍ਹਾ ਜਿਹਾ ਫਿਰ ਉਸੇ ਹਿਸਾਬ ਨਾਲ ਚੱਲਣਾ ਚਾਹੀਦਾ। ਆਪਾਂ ਨੂੰ ਵੀ ਕਿਸੇ ਦੀ ਗੁਲਾਮੀ ਹੈ ਜਿਹੜੀ ਨਹੀਂ ਕਰਨੀ ਚਾਹੀਦੀ। ਜਿਹੜਾ ਆਪਣੇ ਨਾਲ ਹੱਸ ਕੇ ਬੋਲਦਾ, ਆਪਣੇ ਨਾਲ ਬਹਿ ਕੇ ਮਿਲਦਾ ਵਰਤਦਾ, ਹੈ ਨਾ, ਜੀ ਕਹੋ ਜੀ ਕਹਾਓ ਤੇ ਉਹਦੇ ਨਾਲ ਤੁਸੀਂ ਵੀ ਮਿਲੋ ਵਰਤੋ। ਜਦੋਂ ਬੰਦਾ ਤੁਹਾਨੂੰ ਹੀ ਫਾਲਤੂ ਸਮਝਣ ਲੱਗ ਜਾਂਦਾ, ਕਹਿੰਦਾ ਕਿ ਮੈਨੂੰ ਇਹਦੇ ਨਾਲ ਕੀ ਮਤਲਬ ਹੈ ਹੁਣ, ਤਾਂ ਫਿਰ ਆਪਣਾ ਹਿਸਾਬ ਜੇ ਨਾਲ ਚੱਲੋ। ਲਓ ਜੀ, ਬਾਕੀ ਤੁਹਾਨੂੰ ਇਹ ਗੱਲ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨੀ ਆ। ਉਸ ਚੂਹੇ ਵਰਗੇ ਨਾ ਬਣੋ ਜਿਹੜਾ ਡਾਇਮੰਡ ਖਾ ਕੇ ਸਾਈਡ ਤੇ ਬੈਠ ਜਾਂਦਾ, ਬਲਕਿ ਸਾਰਿਆਂ ਦੇ ਵਿੱਚ ਤੁਸੀਂ ਰਹਿਣਾ ਸਿੱਖੋ। ਏਕੇ 'ਚ ਬਰਕਤ ਹੁੰਦੀ ਆ। ਜਿੰਨਾ ਤੁਹਾਡਾ ਲੋਕਾਂ ਨਾਲ ਮਿਲਵਰਤਨ ਹੁੰਦਾ, ਤੁਹਾਨੂੰ ਲੋਕ ਮਿਲਦੇ ਨੇ, ਤੇ ਉਨਾ ਹੀ ਇਨਸਾਨ ਵਧੀਆ ਰਹਿੰਦਾ। ਜਦੋਂ ਤੁਸੀਂ ਇਕੱਲੇ ਇਕੱਲੇ ਰਹਿਣ ਲੱਗ ਜਾਂਦੇ ਹੋ ਨਾ, ਇਹ ਕੁਝ ਸਮਝ ਕੇ ਕਿ ਸਾਡੇ ਕੋਲ ਹੁਣ ਸਾਰਾ ਕੁਝ ਆ ਗਿਆ, ਸਾਨੂੰ ਲੋੜ ਨਹੀਂ, ਫਿਰ ਕਿਤੇ ਨਾ ਕਿਤੇ ਤੁਸੀਂ ਗਲਤ ਹੋ, ਕਿਉਂਕਿ ਇਨਸਾਨ ਦੀ ਜਗ੍ਹਾ ਕਦੇ ਵੀ ਪੈਸਾ ਨਹੀਂ ਲੈ ਸਕਦਾ। ਪੈਸਾ ਆਪਣੀ ਥਾਂ ਤੇ, ਇਨਸਾਨੀਅਤ ਆਪਣੀ ਥਾਂ ਤੇ, ਮਿਲਵਰਤਨ ਆਪਣੀ ਥਾਂ ਤੇ। Thank you so much. ਮੈਂ ਤੁਹਾਡੀ babbalkaur, ਸਤਿ ਸ਼੍ਰੀ ਅਕਾਲ।